ਸ਼੍ਰੀ ਦਰਬਾਰ ਸਾਹਿਬ ਦੇਖੇ ਨਤਮਸਤਕ ਹੋਏ ਆ ਸਿੰਘ ਸਾਹਿਬ ਜੰਗਰ ਅਕਾਲ ਤਖਤ ਸਾਹਿਬ ਵੱਲੋਂ ਜੋ ਆਦੇਸ਼ ਹੋਏ ਸੀ ਕਿ ਅੱਜ ਦੀ ਤਰੀਕ ਨੂੰ ਮੈਂ ਆਪਣਾ ਅੱਖ ਮੈਂ ਆਪਣਾ ਸਪਸ਼ਟੀਕਰਨ ਜਿਹੜਾ ਉਹ ਸਕਤਰੇ ਦੇ ਵਿੱਚ ਅਕਾਲ ਤਖਸਾਲ ਦੀ ਇਸ ਕਤਰ ਦੇ ਵਿੱਚ ਪੇਸ਼ ਹੋ ਕੇ ਮੈਂ ਆਪਣਾ ਪੱਖ ਰੱਖਾਂ ਸੋ ਉਸੇ سلسلے ਚ ਅੱਜ ਇੱਕ ਨਿਮਾਣੀ ਸਿੱਖ ਦੇ ਤੌਰ ਤੇ ਸਰਬਉੱਚ ਸ੍ਰੀ ਅਕਾਲ ਤਖਸਾਲ ਵਿਖੇ ਨਪਨਸਤਕ ਹੋਇਆ ਸਿੰਘ ਸਾਹਿਬ ਨੇ ਯਾਨੀ ਕਾਫੀ ਵਿਸਤਾਰ ਦੇ ਵਿੱਚ ਜੋ ਵੀ ਉਹਨਾਂ ਦੇ ਕੋਲ ਮੇਰੀਆਂ ਕੋਈ ਸਟੇਟਮੈਂਟਸ ਜਾਂ ਪਿਛਲੇ ਦਿਨਾਂ ਦੇ ਕੋਈ ਸਰਕਾਰ ਨਾਲ ਸੰਬੰਧਤ ਕਮਕਾਰਾਂ ਦੀ ਕੋਈ ਸ਼ਿਕਾਇਤ ਵਗੈਰਾ ਪਹੁੰਚੀ ਹੋਊਗੀ ਉਹਨਾਂ ਨੇ ਉਹ ਮੇਰੇ ਸਾਹਮਣੇ ਰੱਖੀ ਤੇ ਮੈਂ ਉਹਦੇ ਆਪਣਾ ਪੱਖ ਜਿਹੜਾ ਉਹ ਸਪਸ਼ਟ ਕਰਤਾ ਤੇ ਅੱਗੇ ਸਿੰਘ ਸਾਹਿਬ ਨੇ ਮਰਿਸ਼ਿਤ ਨੇ ਕਿ ਅਸੀਂ ਪੰ ਸਿੰਘ ਸਹਿਬਾਨ ਦੀ ਇਕਤਰਤਾ ਕਰਕੇ ਉਸ ਤੋਂ ਬਾਅਦ ਉਹ ਜੋ ਵੀ ਮੇਰੇ ਪੱਖ ਨੇ ਜਾਂ ਮੇਰਾ ਸਪਸ਼ਟੀਕਰਨ ਉਹਦੇ ਬਾਰੇ ਕੋਈ ਅਗਲੇ ਅਗਲੇ ਜਿਹੜਾ ਆਦੇਸ਼ ਦਿੱਤਾ ਜਾਊਗਾ ਤੇ ਬਤੌਰ ਪੰਜਾਬ ਦੇ ਮੁੱਖ ਸੇਵਾਦਾਰ ਦੇ ਤੌਰ ਤੇ ਮੁੱਖ ਮੰਤਰੀ ਦੇ ਤੌਰ ਤੇ ਮੇਰੇ ਕੋਲੇ ਜੋ ਕੁਝ ਛੂਮਣੀ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਦੇ ਵਿੱਚ ਕੋਈ ਕਮੀਆਂ ਖਾਮੀਆਂ ਦੀ ਕੋਈ ਕੋਈ ਮੇਰੇ ਕੋਲ ਸ਼ਿਕਾਇਤ ਜਾਂ ਕੋਈ ਮੇਰੇ ਕੋਲੇ ਕੋਈ ਸ਼ਿਕਵਾ ਜਾਂ ਕੋਈ ਮੰਗੇ ਆਉਂਦੀ ਸੀ ਕਿ ਇਹ ਸਾਡੇ ਵੱਲੋਂ ਜਿਹੜਾ ਪੱਖ ਜਿਹੜਾ ਹੈ ਇਹ ਰੱਖਿਆ ਜਾਵੇ ਸੋ ਮੈਂ ਸਾਰਾ ਉਹ ਰਿਕਾਰਡ ਸਬੂਤਾਂ ਜਿਹੜੇ ਲਿਖਤੀ ਸਬੂਤ ਜਿਹੜੇ ਮੈਂ ਜਮ੍ਹਾਂ ਕਰਾਏ ਹਨ ਉਹਦੇ ਚੋਂ ਕਾਪੀਏ ਕੋਚੇ ਮੇਰੇ ਕੋਲੇ ਵੀ ਨਹੀਂ ਪਰ ਕਿਉਂਕਿ ਮਾਮਲਾ ਬਹੁਤ ਸੈਂਟੀਮੈਂਟਲ ਇਸ ਕਰਕੇ ਮੈਂ ਸਿੰਘ ਸਾਹਿਬ ਨੇ ਯਕੀਨ ਵੀ ਦਵਾਇਆ ਕਿ ਸਿਨਨ ਨੂੰ ਕੱਲੀ-ਕੱਲੀ ਕਾਗਜ਼ੀ ਨੂੰ ਦੇਖਾਂਗੇ ਤੇ ਅੱਗੇ ਫੈਸਲਾ ਲੈਣਾ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਸਾਰਾ ਪ੍ਰਬੰਧ ਜਿਹੜਾ ਸਾਡੇ ਸਿੱਖ ਧਰਮ ਦੇ ਵਿੱਚ ਉਹਨਾਂ ਦੇ ਕੰਟਰੋਲ ਚ ਹੈ ਤੇ ਅਕਾਲ ਤਖਤ ਸਾਹਿਬ ਸੁਪਰੀਮ ਹੌਂ ਤੇ ਉਹ ਫੈਸਲਾ ਸਿੰਘ ਸਾਹਿਬ ਨੇ ਲੈਣਾ ਹੈ ਔਰ ਮੈਂ ਇਹ ਗੱਲ ਵੀ ਸਪਸ਼ਟ ਕੀਤੀ ਹੈ ਕਿ ਜੋ ਪਿਛਲੇ ਦਿਨਾਂ ਚ ਕੁਝ ਸੋਸ਼ਲ ਮੀਡੀਆ ਤੇ ਜਾਂ ਕਿਸੇ ਕਿਸਮ ਦੇ ਮੀਡੀਆ ਚ ਇਸ ਤਰ੍ਹਾਂ ਦੀਆਂ ਪਰਸਪੈਕਸ਼ਨਾਂ ਜਾਂ ਨੈਰੇਟਿਵਸ ਬਣਾਏ ਜਾ ਰਹੇ ਸੀ ਕਿ ਸ਼ਾਇਦ ਭਗਵੰਤ ਮਾਨ ਅਕਾਲ ਤਖ਼ਤ ਸਭ ਨੂੰ ਚੈਲੰਜ ਕਰ ਰਹੇ ਇਸ ਤਰ੍ਹਾਂ ਦਾ ਕੋਈ ਸਵਾਲ ਹੀ ਪਤਾ ਨਹੀਂ ਹੁੰਦਾ 나ই ਮੇਰੀ ਕੋਈ ਹਿੰਮਤ ਨਾ ਮੇਰੀ ਕੋਈ ਔਕਾਤ ਕਿ ਮੈਂ ਅੱਜ ਤੱਕ ਸਾਹਿਬ ਦੀ ਸ਼ਰਮ ਵਿੱਚ ਤਾਂ ਨੂੰ ਕਿਸੇ ਵੀ ਵਕਤੋਂ ਮੈਂ ਕੋਈ ਚੈਲੰਜ ਕਰਾਂ ਜਾਂ ਕੋਈ ਮੱਥਾ ਲਾਉਣ ਵਾਲੀ ਗੱਲ ਜਿਵੇਂ ਕੋਈਆਂ ਨੇ ਮੱਥਾ ਲਾ ਲਿਆ ਜੀ ਉਹ ਇਸ ਤਰ੍ਹਾਂ ਦਾ ਕੋਈ ਮੈਂ ਸਿੰਘ ਸਾਹਿਬ ਨੂੰ ਕਿਹਾ ਜੀ ਮੇਰੇ ਵੱਲੋਂ ਕੋਈ ਨੀਅਤ ਮੇਰੀ ਇਦਾਂ ਦੀ ਨਹੀਂ ਮੈਂ ਸੋਚ ਹੀ ਨਹੀਂ ਸਕਦਾ ਅਸੀਂ ਤਾਂ ਪਿੰਡ ਦੇ ਵਿਚਾਲੇ ਵੀ ਜੇ ਨਿਸ਼ਾਨ ਸਾਹਿਬ ਲੱਗਿਆ ਹੋਵੇ ਤੇ ਸਾਨੂੰ ਸੜਕ ਤੇ ਜਾਂਦਿਆਂ ਨੂੰ ਨਜ਼ਰ ਆ ਜੇ ਤਾਂ ਵੀ ਮੱਥਾ ਟੇਕਣ ਵਾਲੇ ਬੰਦਿਆਂ ਤੇ ਪਰਮਾਤਮਾ ਦੇ ਇਸ ਵੱਲੋਂ ਸ਼ੁਕਰਗੁਜ਼ਾਰ ਹਾਂ ਕਿ ਐਡੀ ਵੱਡੀ ਸੇਵਾ ਸਾਨੂੰ ਪੰਜਾਬ ਦੀ ਪਰਮਾਤਮਾ ਨੇ ਬਖਸ਼ੀ ਹੈ ਪਰਮਾਤਮਾ ਸਮਰਥ ਬਖਸ਼ੀ ਸਾਨੂੰ ਬਲ ਬਖਸ਼ੇ ਕਿ ਅਸੀਂ ਆਪਣੇ ਪ੍ਰਦੇਸ਼ ਨੂੰ ਆਪਣੇ ਸੂਬੇ ਨੂੰ ਆਪਣੇ ਪੰਜਾਬ ਦੇ ਲੋਕਾਂ ਨੂੰ ਤਰੱਕੀਆਂ ਦੇ ਸਕੀਏ ਸਹੂਲਤਾਂ ਦੇ ਸਕੀਏ ਸੁਖ ਸ਼ਾਂਤੀ ਦੀ ਜਿੰਦਗੀ ਬਤੀਤ ਕਰਨ ਦਾ ਮਾਹੌਲ ਦੇ ਸਕੀਏ ਤੇ ਸਿੰਘ ਸਾਹਿਬ ਨੇ ਕਿਹਾ ਕਿ ਸਾਡੇ ਕੋਲ ਤੁਹਾਡਾ ਪੱਖ ਪਹੁੰਚ ਗਿਆ ਤੇ ਜੋ ਵੀ ਅਗਲੇ ਨਿਰਦੇਸ਼ ਜਾਂ ਜੋ ਵੀ ਫੈਸਲੇ ਜਿਹੜੇ ਹੋਣਗੇ ਉਹ ਉਹਦੇ ਤੁਹਾਨੂੰ ਆਗਾਹ ਕਰ ਦਿੱਤਾ ਜਾਊਗਾ ਤੇ ਇਹਦੇ ਵਿੱਚ ਮੈਨੂੰ ਬੜਾ ਸਕੂਨ ਤੇ ਸੰਤੁਸ਼ਟੀ ਹੋਈ ਹੈ ਇਸ ਗੱਲ ਦੀ ਕਿ ਮੈਂ ਬਹੁਤ ਸਾਰੇ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਜਿਹੜੀਆਂ ਉਹਨਾਂ ਭਾਵਨਾਵਾਂ ਨੂੰ ਚਾਹੇ ਕਾਗਜ਼ੀ ਰੂਪ ਚ ਚਾਹੇ ਆਪਣੇ ਸਪਸ਼ਟੀਕਰਨ ਦੇ ਰੂਪ ਚ ਮੈਂ ਸਿੰਘ ਸਾਹਿਬ ਦੇ ਅੱਗੇ ਪੇਸ਼ ਕੀਤਾ ਜਿਹਨੂੰ ਕਿ ਸਾਡੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਹੈ ਤੇ ਜਿੱਥੋਂ ਦੇ ਫੈਸਲੇ ਜਿਹੜੇ ਨੇ ਉਹ ਸਰਵ ਪ੍ਰਮਾਣਿਤ ਨੇ ਤੇ ਮੈਂ ਆਪਣਾ ਪੱਖ ਪੇਸ਼ ਕਰਤਾ ਸਿੰਘ ਸਾਹਿਬ ਨੇ ਜੋ ਫੈਸਲੇ ਲੈਣੇ ਨੇ ਉਹ ਸਿਰ ਮੱਥੇ ਹੋਣਗੇ ਕਦੇਕਾਰ ਨੇ ਵੀਡੀਓ ਵੀ ਗੱਲ ਕੀਤੀ ਸੀ ਜਿਸ ਨੂੰ ਪਾਰਟ 3 ਨੂੰ ਤੁਹਾਨੂੰ ਪਹਿਲਾਂ ਲਿਖਿਆ ਸੀ ਕਿ ਵੀਡੀਓ ਜਿਹੜੀ ਵਾਇਰਲ ਹੋ ਰਹੀ ਸੀ ਉਹਨਾਂ ਨੂੰ ਕੋਈ ਸਪਸ਼ਟੀਕਰਨ ਦਿੱਤਾ ਜੀ ਹਾਂਜੀ ਉਹ ਵੀਡੀਓ ਨਕਲੀ ਹੈ ਜੀ ਮੈਂ ਸਿੰਘ ਸਰ ਨੂੰ ਦੱਸਦਾ ਕਿ ਕਿਸੇ ਵੀ ਪੱਖ ਤੋਂ ਇਸ ਵੀਡੀਓ ਨੂੰ ਆਪਾਂ ਇਸ ਵੀਡੀਓ ਦੇ ਆਧਾਰ ਤੇ ਕੋਈ ਸਪਸ਼ਟੀਕਰਨ ਕਾ ਦੇ ਦੀ ਜੀ ਹੈ ਜਿਹੜੀ ਚੀਜ਼ ਨਕਲੀ ਹੈ ਜਿਸ ਵਿੱਚ ਮੈਂ ਹੈ ਹੀ ਨਹੀਂ ਜੋ ਅੱਜ ਕੱਲ ਇਆਈ ਦਾ ਜ਼ਮਾਨਾ ਜੋ ਮਰਜ਼ੀ ਬਣਾ ਲਓ ਕਿਸੇ ਦਾ ਵੀ ਬਣਾ ਲੈਣੇ ਤੇ ਉਹਦੇ ਬਾਰੇ ਮੈਂ ਦੱਸਦਾ ਕਿ ਉਹ ਨਕਲੀ ਹੈ ਜਿੱਥੋਂ ਮਰਜੀ ਸਿੰਘ ਸਾਹਿਬ ਕਹਿਣ ਜਿਹੜੀ ਮਰਜੀ ਫਰੈਂਸਿਕ ਲੈਬ ਦੇ ਵਿੱਚ ਜਾ ਕੇ ਉਹਦੀ ਜਾਂਚ ਕਰਾ ਸਕਦੇ ਨੇ ਤੇ ਉਹ ਵੀਡੀਓ ਬਿਲਕੁਲ ਨਕਲੀ ਹੈ ਜੀ ਉਹਦੇ ਵਿੱਚ ਮੈਂ ਹੈ ਹੀ ਨਹੀਂ ਤੇ ਨਾ ਹੀ ਇੰਟੀਰੀਅਰ ਘਰ ਵਾਲਾ ਕੋਈ ਜਾਂ ਕੋਈ ਹੋਰ ਇਦਾਂ ਦਾ ਵੈਸੇ ਫਰੈਂਸਿਕ ਜਾਂਣ ਤੋਂ ਪਹਿਲਾਂ ਜੇ ਆਪਾਂ ਨੀਕੜਾਈ ਨਾਲ ਅੱਖ ਨੰਗੀ ਅੱਖ ਨਾਲ ਵੀ ਦੇਖੀਏ ਤਾਂ ਵੀ ਮਤਲਬ ਉਹ ਨਕਲੀ ਹੀ ਲੱਗਦੀ ਹੈ ਪਤਾ ਹੀ ਲੱਗਦਾ ਸੋ ਮੈਂ ਇਹ ਦੱਸਦਾ ਜੀ ਕਿ ਤੁਸੀਂ ਜਿੱਥੇ ਕਹੋਗੇ ਦੇਸ਼ ਦੀ ਜਿਹੜੀ ਮਰਜ਼ੀ ਲੈਬ ਜਿਹੜੀ ਹੈ ਫਰੈਂਸਿਕ ਉਹਦੇ ਉਹਦੀ ਜਾਂਚ ਕਰਾ ਲੂ ਤੇ ਉਹ ਨਕਲੀ ਹੈ ਮੈਂ ਨਕਲੀ ਵਾਰ ਇਸਪਸ਼ਟ ਕਰਨ ਕਿ ਪੁਲਿਸ ਗੋਪਾਰਾ ਕਰਾ ਕੇ ਟਿੱਕੇ ਦਈ ਸਾਡੇ ਕੋਲ ਕੋਈ ਸੂਰਤ ਨਹੀਂ ਹੈ ਉਸ ਦੇ ਉੱਪਰ ਕੀ ਕਹੋਗੇ 1282 ਮਾਮਲੇ ਦੇ ਦੇਖੋ 169 ਮੈਂ ਸਿੰਘ ਸਾਹਿਬ ਨੂੰ ਇਹ ਗੱਲ ਵੀ ਕਹੀ ਹੈ ਕਿ ਸਾਨੂੰ ਕੋਈ ਇਸ ਤਰ੍ਹਾਂ ਦਾ ਨਿਰਦੇਸ਼ ਵੀ ਚਾਹੀਦਾ ਕਿ ਆਨੰਦ ਘਾਰਤ ਦੇ ਇਸ ਗੁਰੂ ਸਾਹਿਬ ਦੇ ਸਰੂਪ ਨੇ ਜਦ 328 ਦੇ ਵਿੱਚੋਂ ਕਿਹੜੇ-ਕਿਹੜੇ ਜਾਂ ਉਹਨਾਂ ਦੇ ਜੇ ਸਾਨੂੰ ਹਾਲਾਂਕਿ ਸਿੰਘ ਸਾਹਿਬ ਨੇ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ ਸ਼੍ਰੋਮਣੀ ਕਮੇਟੀ ਨੂੰ ਕਿਉਂ ਸਾਰਾ ਰਿਕਾਰਡ ਦੇ ਦੇ ਹਰ ਗੁਰੂ ਗ੍ਰੰਥ ਸਾਹਿਬ ਜਿਦੀ ਜਿਹੜੇ ਸਰੂਪ ਹੈ ਉਹਦਾ ਇੱਕ ਪਾਸਵਰਡ ਹੋਣੀ ਧਾਰਮਿਕ ਪਾਸਵਰਡ ਤੇ ਉਹ ਸਾਨੂੰ ਜੇ ਮਿਲ ਜਾਣ ਤਾਂ ਸੀ ਜਿਹੜੇ ਵੀ ਸਾਨੂੰ ਕਿਤੋਂ ਕੋਈs ਰੂਪ ਜਿਹਨਾਂ ਦਾ ਕੋਈ ਰਿਕਾਰਡ ਨਹੀਂ ਮਿਲਦਾ ਜਾਂ ਪ੍ਰਬੰਧਕਾਂ ਕੋਲੇ ਪਰਚੀ ਹੈ ਨਹੀਂ ਜਾਂ ਫਿਰ ਸ਼੍ਰੋਮਣੀ ਕਮੇਟੀ ਕੋਲੇ ਉਹਦਾ ਕੋਈ ਰਿਕਾਰਡ ਹੈ ਨਹੀਂ ਤਾਂ ਉਹ ਪਾਸਪੋਰਟ ਜਿਹੜਾ ਉਹ ਮੈਚ ਕਰਕੇ ਜਾਂ ਇਹਨੂੰ ਪੁੱਛ ਕੇ ਅਸੀਂ ਇਹਨਾਂ ਤੱਕ ਇਨਫੋਰਮੇਸ਼ਨ ਪਹੁੰਚਾ ਸਕਦੇ ਹਾਂ ਉਹਦੇ ਵਿੱਚ ਜਿਹੜੀ ਸਾਡੀ ਅਥਾਰਟੀ ਹੈ ਉਹ ਸਿਰਫ ਇੱਥੋਂ ਤੱਕ ਹੈ ਕਿ ਅਸੀਂ ਜਿੱਥੇ ਵੀ ਸਾਨੂੰ ਇਹ ਪਤਾ ਲੱਗੇ ਤੇ ਅਸੀਂ ਉਹਨਾਂ ਨੂੰ ਪੁੱਛ ਲੈਣੇ ਅਸੀਂ ਕੋਈ ਕੇਸ ਦਰਜ ਨਹੀਂ ਕਰ ਰਹੇ ਅਸੀਂ ਕੋਈ ਕਿਸੇ ਨੂੰ ਰੋਕ ਨਹੀਂ ਰਹੇ ਜਿਹੜਾ ਕਿਸੇ ਵੀ ਕਿਸਮ ਦੀ ਧਾਰਮਿਕ ਐਕਟੀਵਿਟੀ ਤੋਂ ਅਸੀਂ ਸਿਰਫ ਇਹ ਕਹਿੰਨੇ ਕਿ ਇਹ ਦੇਖ ਲਓ ਜੀ ਅਸੀਂ ਉਹ ਜਿਹੜਾ ਕੱਲ ਵਾਲਾ ਹੈਗਾ ਉਹਦੇ ਵਾਸਤੇ ਵੀ SGPC ਨਾਲ ਹੀ ਸੰਪਰਕ ਕਰ ਰਹੇ ਹਾਂ ਕਿ ਇਹਨਾਂ ਕੋਲੇ ਪਰਚੀਆਂ ਇੰਨੀਆਂ ਦੀਆਂ ਹੈਗੀਆਂ ਨੇ ਤੇ ਇੰਨੀਆਂ ਚੋਂ ਵੀ ਉਹਨਾਂ ਕੋਲੇ ਜਿਹੜੇ ਦੋ ਗੁਰਦੁਆਰਾ ਸਾਹਿਬ ਨੂੰ ਅਲੋਟ ਹੋਈਆਂ ਨੇ ਇੱਥੋਂ 8 1 2019 ਨੂੰ ਵੀ ਬਾਕੀ 149 ਦਾ ਉਹਨਾਂ ਕੋਲੇ ਕੋਈ ਰਿਕਾਰਡ ਨਹੀਂ ਉਹਨੇ ਲਿਖ ਕੇ ਦਿੱਤਾ ਕਮੇਟੀ ਨੇ ਸਟੇਟਮੈਂਟ ਦਿੱਤੀ ਹੈ ਤੇ ਵੀ ਜੇ ਤੁਸੀਂ ਉੱਥੇ ਜਾ ਕੇ ਉਹ ਚੈੱਕ ਕਰ ਸਕਦੇ ਹੋ ਤਾਂ ਸਾਨੂੰ ਜਿਹੜੇ ਗਾਂ ਨਿਰਦੇਸ਼ ਤੁਸੀਂ ਦੇਣੇ ਨੇ ਕਿ ਹਾਂਜੀ ਇੱਥੇ ਹੀ ਰਹਿਣੇ ਚਾਹੀਦੇ ਆ ਕੀ ਮਾਨ ਰਹਿਤ ਮਰਿਆਦਾ ਦਾ ਪਾਲਣ ਹੋ ਰਿਹਾ ਉੱਥੇ ਜੇ ਸ਼੍ਰੋਮਣੀ ਕਮੇਟੀ ਸਾਨੂੰ ਓਕੇ ਕਹਿੰਦੀ ਹੈ ਸਾਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ ਕਿ ਉਹ ਉੱਥੇ ਰਹਿਣ ਜਾਂ ਉਹ ਇਹਨਾਂ ਨੇ ਇੱਥੇ ਲੈ ਕੇ ਆਉਣੇ ਆ ਰਹਿਤ ਮਰਿਆਦਾ ਸਾਹਿਬ ਇਹਦੇ ਵਿੱਚ ਅਸੀਂ ਸਿਰਫ ਇੱਥੋਂ ਤੱਕ ਆ ਕਿ ਅਸੀਂ ਉਹ ਕਮੇਟੀ ਜਿਹੜੀ ਹੈ ਉਹ ਅਨਧਿਕਾਰਿਤ ਜਾਂ ਇਹੋ ਜੇ ਗੁਰੂ ਸਾਹਿਬ ਦੇ ਸਰੂਪ ਜਿਹੜੇ ਕਿੰਨਾ ਕੋਈ ਰਿਕਾਰਡ ਨਹੀਂ ਹੈਗਾ ਉਹਨੂੰ ਲੱਭਣ ਤੱਕੀ ਜੀ ਸਾਹਿਬ ਜੀ ਇਹੋ ਹੋ ਗਿਆ ਐਸਆਈਟੀ ਜਿਹੜੀ ਬਣੀ ਸੀ ਉਸ ਤੋਂ ਵੀ ਕਹਿੰਗੇ ਕਿ ਸਵਾਲ ਹੀ ਰੁੱਝ ਕੇ ਗਏ ਸੀ ਕਿ ਇਸ ਰੂਪ ਇੰਦੀ ਘਰ ਪਾਲ ਲਈ ਐਸਆਈਟੀ ਬਣੀ ਸੀ ਉਸ ਤੇ ਵੀ ਸਵਾਲ ਚ ਕਹੇਗੇ ਕਿ ਪਰ ਜਦੋਂ ਉਹ ਰੂਪ ਲੱਭੇ ਨੇ ਕੁਝ ਜੇ ਉਹ ਜਿਹੜਾ ਰੂਪ ਐਸੇ ਵੀ ਨੂੰ ਮਿਲੇ ਨੇ ਉਸ ਤੋਂ ਬਾਅਦ ਕੁਝ ਪ੍ਰਤੀਕਿਰਿਆ ਜਿਹੜੀ ਹੈ ਜਿੰਨਾ ਜੱਟਾ ਸਾਹਿਬ ਜੀ ਇਹੋ ਹੋ ਸਕਦਾ ਨਹੀਂ ਇਸ ਤੇ ਇਸ ਮਾਮਲੇ ਚਾਹੀਏ ਕੋਈ ਪ੍ਰਤੀਕਿਰਿਆ ਕੋਈ ਜਾਣਕਾਰੀ ਜਾਣਕਾਰੀ ਜਾਰੀ ਹੈ ਅਜੇ ਤਾਂ ਹੋਰ ਵੀ ਸ਼ਾਇਦ ਕੋਈ ਇਸ ਤਰ੍ਹਾਂ ਦੀ ਕੋਈ ਸਾਡੇ ਕੋਲ ਇਨਫੋਰਮੇਸ਼ਨ ਆ ਜਾਏ ਤਾਂ ਅਸੀਂ ਕਾਲ ਤੱਕ ਸਾਹਮਣੇ ਜੇ ਸ਼੍ਰੋਮਣੀ ਕਮੇਟੀ ਨਾਲ ਸਾਂਝੀ ਕਰਕੇ ਤੇ ਉਸ ਤੋਂ ਬਾਅਦ ਫਿਰ ਅਸੀਂ ਇਸ ਤਰ੍ਹਾਂ ਦਾ ਕੋਈ ਇਹ ਨਾ ਹੋਵੇ ਕਿ ਕਿਸੇ ਕੋਲੇ ਸਰੂਪ ਕਿਉਂਕਿ ਸਿੰਘ ਸਾਹਿਬ ਨੇ ਅੱਜ ਇਹ ਵੀ ਦੱਸਿਆ ਕਿ 1977 ਤੋਂ ਲੈ ਕੇ 1998 ਤੱਕ ਜਿਹੜੇ ਗੁਰੂ ਸਾਹਿਬ ਦੇ ਸਰੂਪ ਸੀਗੇ ਉਹ ਇਦਾਂ ਹੀ ਪੰਚਾਇਤਾਂ ਹੁੰਦੀਆਂ ਸੀ ਤੇ ਖਰੀਦ ਕੇ ਇਥੋਂ ਲੈ ਜਾਂਦੇ ਸੀਗੇ ਬੋਸ ਆ ਰਿਪਰਿੰਟਿੰਗ ਪ੍ਰੈਸੈਡ ਨਹੀਂ ਸੀ ਜਿਹੜੀਆਂ ਸ਼ਾਪ ਦੇ ਸੀ ਕਿਤੇ ਉਹ ਨਾ ਹੋਣ ਉਹ ਹਨਾ ਅਸੀਂ ਕਹ ਜੀ ਇਸੇ ਵਾਸਤੇ ਤੁਹਾਡੀ ਸੀ ਸਹਾਇਤਾ ਹਲ ਪਚਾਉਣੀ ਹੈ ਕਿ ਜਿਹੜੇ ਤੁਹਾਡੇ ਰਿਕਾਰਡਸ ਨੂੰ ਸਾਨੂੰ ਦੱਸ ਦੋ ਜਿਹੜੇ ਰਿਕਾਰਡ ਵਾਲੇ ਜਿਹੜੇ ਨੇ ਉਹ ਉੱਥੇ ਹੈਗੇ ਨਹੀਂ ਤਾਂ ਫਿਰ ਤਾਂ ਕੋਈ ਸਾਨੂੰ ਕੋਈ ਹੋ ਨਹੀਂ ਜੇ ਉਹਨਾਂ ਕੋਲ ਤੁਹਾਡੇ ਰਿਕਾਰਡਸ 'ਚ ਵੀ ਨਹੀਂ ਹੈਗੇ ਉਹਨਾਂ ਕੋਲੇ ਵੀ ਕੀ ਹੈ ਨਹੀਂ ਤੇ ਕਦੋਂ ਉਹਨਾਂ ਨੇ ਲਿਆਂਦੇ ਨੇ ਫਿਰ ਉਹ ਉਹਦੇ ਤੁਸੀਂ ਜੋ ਵੀ ਧਾਰਨਿਕ ਤੌਰ ਤੇ ਐਕਸ਼ਨ ਲੈਣਾ ਹੈ ਜਾਂ ਕੋਈ ਜੋ ਵੀ ਫੈਸਲਾ ਲੈਣਾ ਉਹ ਤੋ ਤੁਸੀਂ ਕਰਦੇ ਹੋ ਹਾਂਜੀ ਮੈਂ ਆਪਣਾ ਸਾਰਾ ਉਹਨਾਂ ਨੇ ਮੈਂ ਤੋ ਕੱਲੀ-ਕੱਲੀ ਜਿਹੜੀ ਵੀ ਉਹਨਾਂ ਨੇ ਮੈਥੋਂ ਪੁੱਛਿਆ ਮੈਂ ਕੱਲੀ-ਕੱਲੀ ਦਾ ਡਿਟੇਲ ਦੇ ਵਿੱਚ ਮੈਨੂੰ ਵੀ ਮੌਕਾ ਦਿੱਤਾ ਉਹਨਾਂ ਨੇ ਡਿਟੇਲ ਦੇ ਵਿੱਚ ਮੈਂ ਬੋਲਿਆ ਔਰ ਕਿਉਂਕਿ ਮੈਂ ਕੋਈ ਲਿਖ ਕੇ ਤਾਂ ਬੋਲਦਾ ਨਹੀਂ ਮੈਂ ਜੋ-ਜੋ ਮੇਰੇ ਕੋਲੇ ਜੋ ਉਹਨਾਂ ਨੇ ਪੁੱਛਿਆ ਮੈਂ ਉਹਨਾਂ ਦਾ ਨਾਅ ਨਾ ਜਵਾਬ ਦਿੰਦਾ ਰਿਹਾ ਕੁਛ ਸਰਕਾਰ ਦੀਆਂ ਜਿਵੇਂ ਰਹਿਤ ਮਰਿਆਦਾ ਦਾ ਜਿਹੜਾ ਉਹਦੇ ਬਾਰੇ ਵੀ ਉਹਨਾਂ ਨੇ ਮੈਨੂੰ ਪੁੱਛਿਆ ਤੇ ਜੋ ਚੀਜ਼ ਮੇਰੇ ਕੋਲ ਜਾਣਕਾਰੀ ਸੀ ਮੈਂ ਉਹ ਦੱਸਤੀ ਜਿਹਦੀ ਮੈਨੂੰ ਜਾਣਕਾਰੀ ਨਹੀਂ ਸੀ ਮੈਂ ਉਹ ਦੱਸਦਾ ਕਿ ਮੈਂ ਇਹਨੂੰ ਇਹਦੀ ਜਾਣਕਾਰੀ ਕੁਝ ਤਾਲੇ ਵੀ ਤੁਹਾਨੂੰ ਦਿੱਤੇ ਨੇ ਸਿੰਘ ਸਾਹਿਬ ਨੂੰ ਰਹਿਤ ਮਰਿਆਦਾ ਦਾ ਹੈਗਾ ਜੀ ਇੱਕ ਤਾਂ ਇੱਕ ਗੁਰਦੁਆਰਾ ਐਕਟ ਹੈਗਾ ਜੀ ਜਿਹੜਾ ਗੁਰਦੁਆਰਾ ਸਾਹਿਬ ਦਾ ਜਿਹੜਾ ਸਾਹਿਬ ਕਿਤਾਬ ਰੱਖਿਆ ਜਾਂਦਾ ਜਿਹੜਾ ਜਿਹਦੇ ਵਿੱਚ ਕਿੰਨਾ ਜੜਾਵਾ ਆਇਆ ਕਿੱਥੇ ਲੱਗਿਆ ਕਿ ਉਹ ਸਾਰਾ ਤੁਸੀਂ ਇੰਨਾ ਵੱਡਾ ਜਿਹੜਾ ਇੱਕ ਪੂਰਾ ਜਿਹੜਾ ਪੁਲੀਸ ਨਾਲ ਲੈ ਕੇ ਆਇਓ ਜਿਸ ਨੇ ਪੂਰਾ ਰਿਪੋਰਟ ਕੈਸ਼ ਕਰਤਾ ਦਾ ਰਿਪੋਰਟ ਹੈਗਾ ਇਸ ਦੇ ਉੱਤੇ ਕਿਸ ਤਰੀਕੇ ਨਾਲ ਫਿਕਰੇ ਨਾ ਆਇਆ ਕੁਛ ਇੱਕ ਤੁਸੀਂ ਦੇ ਆਇਆ ਮੈਂ ਕਿ ਜੀ ਇਹ ਇੱਚਾ ਕਾਲ ਤੱਕ ਸਾਹਿਬ ਇਨਵੋਲ ਨਹੀਂ ਹੈਗੇ ਇਹਦੇ ਵਿੱਚ ਇਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਲੋਕਾਂ ਦੁਆਰਾ ਚੁਣੇ ਹੋਏ ਬੰਦੇ ਆ ਉਹਨਾਂ ਵਰਗ ਕੋਈ ਸੰਸਥਾ ਮਾਰੀ ਨਹੀਂ ਹੁੰਦੀ ਉਹ ਚੁਣੇ ਹੋਏ ਬੰਦੇ ਮਾਰੇ ਚੰਗੇ ਨਿਕਲ ਸਕਦੇ ਵੀ ਉਹਨਾਂ ਤੇ ਸਵਾਲ ਉੱਠ ਰਹੇ ਨੇ ਜੀ ਬਾਹਰ ਵੀ ਸਵਾਲ ਉੱਠ ਰਹੇ ਨੇ ਵੀ ਇਹਨਾਂ ਨੂੰ ਰੋਕਣਾ ਵੀ ਆਪਣਾ ਫਰਜ਼ ਹੈ ਤਾਂ ਕਿ ਸਾਡੇ ਐਡੇ ਵੱਡੇ ਕੁਰਬਾਨੀਆਂ ਨਾਲ ਬਣੇ ਹੋਏ ਧਰਮ ਦੀ ਅਸੀਂ ਅਸੀਂ ਵੀ ਰਾਖੀ ਕਰਨਾ ਸਾਡਾ ਫਰਜ਼ ਬਣਦਾ ਸੋ ਇਸ ਕਰਕੇ ਉਹ ਕਹਿੰਦੇ ਅਸੀਂ ਇੱਕ ਇੱਕ ਪੰਨਾ ਤੁਹਾਡਾ ਪੜਾਂਗੇ ਤੇ ਇਨਕਚਰ ਪੂਰਾ ਲਾ ਕੇ ਊੜੇ ਦੇ ਵਿੱਚ ਆ ਜਿਹੜੀਆਂ ਫੈਲਾ ਨੇ ਆਰੇ ਦੇ ਵਿੱਚ ਇਹ ਨੇ ਈਡੀ ਚ ਇਹ ਨੇ ਸਸੇ ਚ ਇਹ ਨੇ ਹਾਈ ਚ ਇਹ ਨੇ ਇਸ ਤਰ੍ਹਾਂ ਸਾਰਾ ਬਸ ਕੇ ਉਹ ਵੀ ਉਹ ਵੀ ਦੇਤਾ 6 ਮਹੀਨੇ ਦਾ ਸਮਾਂ ਲਿਆ ਕਿ ਪੂਰਾ ਹੋ ਗਿਆ ਲੱਗਦਾ ਹੋਊਗਾ ਸਭ ਰੱਖੋ ਜੋ ਉਹਦੇ ਵਿੱਚ ਵੀ ਕਾਨੂੰਨ ਦੇ ਵਿੱਚ ਵੀ ਸੰਗ ਧਰਮ ਦੇ ਗੁਣੀ ਗਿਆਨੀ ਲੋਕਾਂ ਦੀ ਰਾਏ ਜਿਹੜੀ ਹੈ ਹਰ ਧਰਮ ਦੇ ਗੁਣੀ ਗੈਨੀ ਲੋਕਾਂ ਦੀ ਰਾਏ ਜਿਹੜੀ ਆ ਉਹਨੂੰ ਕੰਪਾਈਲ ਕਰਕੇ ਉਸ ਤੋਂ ਬਾਅਦ ਫਿਰ ਕਮੇਟੀ ਕੋਲ ਜਾਂਦਾ ਕੋਈ ਵੀ ਦੇਸ਼ ਦਾ ਵੀ ਕਾਨੂੰਨ ਬਣਾਉਨੇ ਆ ਪਹਿਲਾਂ ਸਟੈਂਡਿੰਗ ਕਮੇਟੀਆਂ ਕੋਲ ਜਾਂਦਾ ਫਿਰ ਪਾਰਲੀਮੈਂਟ ਚ ਜਾਂਦਾ ਫਿਰ ਫਿਰ ਸਟੈਂਡਿੰਗ ਕਮੇਟੀਆਂ ਕੋਲ ਕਈ ਵਾਰੀ ਦੁਬਾਰਾ ਰਿਵੀਜ਼ਨ ਵਾਸਤੇ ਜਾਂਦਾ ਫਿਰ ਪਬਲਿਕ ਤੋਂ ਜਾਂ ਲੋਕਾਂ ਤੋਂ ਉਹਦੇ ਵਿਊ ਲੈ ਜਾਂਦੇ ਨੇ ਫਿਰ ਕਿਤੇ ਜਾ ਕੇ ਕਾਨੂੰਨ ਦਾ ਜਿਹੜਾ ਉਹ ਕਲੌਜ਼ ਬਣਦੇ ਨੇ ਉਹ ਉਹਦੀ ਜਿਹੜੀ ਡਰਾਫਟਿੰਗ ਹੁੰਦੀ ਹੈ ਸੋ ਥੋੜਾ ਟਾਈਮ ਲੱਗ ਜੂਗਾ ਪਰ ਕਾਨੂੰਨ ਇੱਕ ਵਾਰੀ ਬਣਦਾ ਫਿਰ ਬਾਅਦ ਦੇ ਵਿੱਚ ਚੇਂਜ ਕਰਦੇ ਹਰ ਰੋਜ਼ ਜਦ ਚੰਗੇ ਲੱਗਦੇ ਜਦੋਂ ਇੱਕ ਵਾਰੀ ਬਣ ਜਾਏ ਤਾਂ ਫਿਰ ਲੱਗੇ ਕਿ ਹਾਂ ਇੱਕ ਕਾਨੂੰਨ ਸਖਤ ਬਣਿਆ ਪਰ ਸਖਤ ਕਾਨੂੰਨ ਦੀ ਜਰੂਰਤ ਹੈਗੀ ਯਾਰ ਮੈਂ ਕਿਹਨੂੰ ਟਕਰਾਅ ਦੇ ਮੈਚਾਂ ਦੇ ਇੰਟਰਵਿਊ ਤੇ ਸਿੰਘ ਸਾਹਿਬ ਨੇ ਕਿਹਾ ਕਿ ਜਿਹੜੀ ਕੋਈ ਚਾਲ ਕਰਦਾ ਸਿੱਧੀ ਕਰਦੇ ਜਾਵੇ ਜਿੰਨਾ ਮੀਡੀਆ ਦੇ ਫੇਰ ਜਿੰਨਾ ਟਕਰਾਅ ਨਾਮ ਬਣੇ ਲਿਖੋ ਸਮੇਂ ਤੇ ਨਾ ਜਾਵਾਂ ਨਾ ਕਰਦੇ ਨਿੱਕੀ ਗੱਲ ਵਾਸਤੇ ਨਹੀਂ ਨਹੀਂ ਉਹ ਅਸੀ ਵੀ ਮੈਂ ਹੀ ਪੁੱਛਿਆ ਜੀ ਇਹ ਗੱਲ ਕਿ ਜੇ ਸਾਨੂੰ ਕੋਈ ਅਸੀਂ ਕੋਈ ਗੱਲ ਕਲੀਅਰ ਕਰਨੀ ਹੋਵੇ ਤਾਂ ਸਾਨੂੰ ਕੋਈ ਇਸ ਤਰ੍ਹਾਂ ਦਾ ਪੁਆਇੰਟ ਦੇ ਦਿਓ ਕੰਟੈਕਟ ਪੁਆਇੰਟ ਕਿ ਅਸੀਂ ਉਹਦੇ ਨਾਲ ਗੱਲ ਕਰ ਲਈਏ ਤਾਂ ਕਿ ਕੋਈ ਗਲਤਫਹਿਮੀ ਨਾ ਕ੍ਰੀਏਟ ਹੋਵੇ ਜਾਂ ਕੋਈ ਇਸ ਤਰ੍ਹਾਂ ਦਾ ਅਫਵਾਹ ਨਾ ਫੈਲਣ ਕਿ ਪਤਾ ਨਹੀਂ ਕੌਣ ਕਿਹਦੇ ਨਾਲ ਟਕਰਾ ਰਿਹਾ ਹੈ ਜਾਂ ਕੌਣ ਕਿਹਦੇ ਨਾਲ ਮੱਥਾ ਲਾ ਰਿਹਾ ਹੈ ਇਸ ਤਰ੍ਹਾਂ ਦਾ ਕੋਈ ਨਹੀਂ ਪਰ ਬਹੁਤ ਵਧੀਆ ਮਾਹੌਲ ਦੇ ਵਿੱਚ ਗੱਲ ਹੋਈ ਹੈ ਖੈਰ ਅਕਾਲ ਤਖਤ ਸਾਹਿਬ ਤੋਂ ਤਾਂ ਉੱਪਰ ਕੋਈ ਹੈ ਨਹੀਂ ਮੈਂ ਫੇਰ ਕਹਿਣਾ ਕਿ ਇੱਕ ਨਮਾਨੇ ਸਿੱਖ ਦੇ ਤੌਰ ਤੇ ਇੱਥੇ ਆਏ ਆ ਮੱਥਾ ਟੇਕਦੇ ਆ ਹਰ ਰੋਜ਼ ਅਰਦਾਸ ਕਰਨ ਵਾਲੇ ਬੰਦੇ ਆ ਹਰ ਰੋਜ਼ ਰੱਬ ਦੀ ਰਜ਼ਾ ਚ ਰਹਿਣ ਵਾਲੇ ਬੰਦੇ ਆ ਤੇ ਬਸ ਪ੍ਰਮਾਤਮਾ ਸਾਡੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ ਔਰ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਉਚਰੀ ਜਾਂਦੀ ਹੈ ਹਰ ਰੋਜ਼ ਲੱਖਾਂ ਸਪੀਕਰਾਂ ਤੋਂ ਸੋ ਅਸੀਂ ਤਾਂ ਚੋਣਿਆ ਕਿ ਸਾਡਾ ਜਿਹੜਾ ਧਰਮ ਹੈ ਸਾਡੀ ਜਿਹੜੀ ਗੁਰਬਾਣੀ ਹੈ ਜਿਹਦੇ ਵਿੱਚ ਜਿਹੜਾ ਜਨ ਦਾ ਇੱਕ ਸਾਗਰ ਹੈ ਉਹ ਪੂਰੀ ਦੁਨੀਆ ਚ ਫੈਲਿਆ ਟੋਟਲ ਕਿੰਨਾ ਖਸਤੀ ਕਰਨ ਪੰਨਿਆ ਦਾ ਜੀ ਇਹ ਜਿਹੜਾ ਇਹ ਤਾਂ ਜੀ ਲਗਭਗ 25 ਤੋਂ 30 25 ਤੋਂ 25 ਤੋਂ 30000 ਪੇਜ ਨੇ ਜਿਹਦੇ ਵਿੱਚ ਇਸ ਕਿਤਾਹਾਂ ਦੀ ਗੱਲ ਜਿਹੜੀਆਂ ਮੇਰੇ ਕੋਲੇ ਆਈਆਂ ਜਾਂ ਮੈਨੂੰ ਕੋਈ ਕੋਈ ਮੈਂ ਦੇਖੋ ਮੇਰੇ ਕੋਲੇ ਬਹੁਤ ਸਾਰੇ ਆਈਆਂ ਮੈਂ ਕਿਹਾ ਵੀ ਐਦਾਂ ਤਾਂ ਬੋਲਣ ਨਾਲ ਕੁਝ ਨਹੀਂ ਹੁੰਦਾ ਪਹਿਲਾਂ ਮੈਨੂੰ ਉਹਦਾ ਕੋਈ ਲਿਖਤੀ ਰੂਪ ਤਾਂ ਦਿਓ ਨਾ ਮੈਂ ਤਾਂ ਇਹੋ ਲੈ ਕੇ ਜਾ ਸਕਦਾ ਨਾ ਮੈਂ ਐਦਾਂ ਕੋਈ ਇਲਜ਼ਾਮ ਲਾਦਾ ਉਹ ਗਲਤ ਨਿਕਲੇ ਫਾਇਦਾ ਕੋਈ ਉਹ ਕੋਈ ਐ ਜਿਹਦਾ ਕੋਈ ਫਾਇਦਾ ਨਹੀਂ ਇਹ ਕੋਈ ਕ੍ਰੈਡਿਟ ਵਾਰ ਨਹੀਂ ਹੈ ਕਿ ਮੈਂ ਇਹਦੇ ਨਾਲ ਕੋਈ ਕ੍ਰੈਡਿਟ ਲੈ ਲੂੰਗਾ ਜੀ ਹੈ ਨਾ ਇਹ ਤਾਂ ਸਾਡੇ ਧਰਮ ਦਾ ਜਿਹੜਾ ਮਾਮਲਾ ਹੈ ਤੇ ਉਹਦੇ ਵਿੱਚ ਕੋਈ ਕੁਤਾਹੀ ਕਰਦਾ ਹੋਵੇ ਜਾਂ ਕੋਈ ਹੰਡਾਂ ਦੇ ਵਿੱਚ ਕਪੜਾ ਹੁੰਦਾ ਹੋਵੇ ਤਾਂ ਲੋਕਾਂ ਨੂੰ ਦਿਲ ਨੂੰ ਸੱਟ ਵੱਜਦੀ ਹੈ ਕਿਉਂਕਿ ਲੋਕ ਆਪਣੇ ਜਵਾਕਾਂ ਦੇ ਮੂੰਹ ਚੋਂ ਦੁੱਧ ਚੋਂ ਦੁੱਧ ਬੁਰਕੀਆਂ ਚੋਂ ਬੁਰਕੀ ਕੱਢ ਕੇ ਦਸਵੰਧ ਕੱਢਦੇ ਆ ਸੋ ਮੈਂ ਹੀ ਸਿੰਘ ਸਾਹਿਬ ਅਗੇ ਅਰਜ਼ੋਈ ਕੀਤੀ ਹੈ ਕਿ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ ਬਾਹਰ ਕਿ ਐਂ ਹੋ ਜਾਂਦਾ ਜੀ ਆ ਵੀ ਗੋਲਕਾਂ ਚੋਂ ਐਂ ਹੋ ਗਿਆ ਜੀ ਆ ਵੀ ਐਂ ਹੋ ਗਿਆ ਜੀ ਵੀ ਇਹਦਾ ਪਲੀਜ਼ ਆ ਮੇਰੇ ਕੋਲ ਹੈ ਜੋ ਮੈਂ ਲੈ ਕੇ ਆਇਆ ਤੇ ਜੇ ਮੇਰੇ ਤੋਂ ਕੋਈ ਹੋਰ ਕਲੈਰੀਫਿਕੇਸ਼ਨ ਇਨਾਂ ਬਾਰੇ ਚਾਹੀਦੀ ਹੈ ਸਬੂਤਾਂ ਬਾਰੇ ਤਮੇ ਹਾਜ਼ਰ ਆਹੀ ਜਦੋਂ ਮਰਜੀ ਮੈਨੂੰ ਬੁਲਾ ਲਿਓ ਮੈਂ ਹਾਜ਼ਰ ਹਾਂ। ਰਿਕਾਰਡਿੰਗ ਕੋਈ ਉੱਪਰ ਕੀਤੀ ਗਈ ਹੈ ਉਸ ਨੂੰ ਰੀਲੀਜ਼ ਕਰਨ ਦੀ ਮੰਨ ਕਰੋਗੇ? ਨਹੀਂ ਮੈਂ ਕੋਈ ਇਦਾਂ ਦਾ ਰੀਲੀਜ਼ ਕਰਨ ਦੀ ਜਾਂ ਕੋਈ ਰਿਕਾਰਡਿੰਗ ਦੀ ਮੈਂ ਕੋਈ ਨਹੀਂ ਕੀਤਾ। ਪਰ ਮੈਨੂੰ ਕੋਈ ਗੱਲ ਕਹਿਣ ਤੋਂ ਮਤਲਬ ਅਸਮਰਤਾ ਨਹੀਂ ਇਸ ਤਰ੍ਹਾਂ ਦੀ ਨਜ਼ਰ ਆਈ। ਮੈਂ ਜੋ ਆਪਣਾ ਪੱਖ ਪੇਸ਼ ਕਰਨਾ ਸੀ ਕੀਤਾ। ਮਕਦਾ ਸਾਹਿਬ ਨੇ ਕਿਹਾ ਸੀ ਕਿ 328 ਪਾਵਰ ਸਿਕੂਪਾਟੇ ਕੋ ਸਿਆਸਤ ਪਨਾਹ ਦਿੱਤੀ ਜਾਵੇ ਕਿ ਸਰ। ਮੇਰਾ ਬਤੂ ਵੀ ਆਪਣੀ ਧਿਰ ਨੂੰ ਕੋ ਸੇ ਵੈਸੀ ਦਿਣਾ ਚਾਹੁੰਗੇ ਕਿ ਜਿਹੜੀ ਸਿਆਸਤ ਹੋ ਰਹੀ ਹੈ ਸਿਆਸਤ ਕਿਵੇਂ ਹੋ ਰਹੀ ਦੱਸੋ ਜੀ। ਤੇ ਮੈਨੂੰ ਪਤਾ ਨਹੀਂ। ਨਹੀਂ ਹੁਣ ਜੀ ਪੁਲਿਸ ਜੇ ਹੁਣ ਪੁਲਿਸ ਦੀ ਐਸਆਈਟੀ ਬਣੋਣੀ ਸਿਆਸਤ ਹੈ। ਜਦੋਂ ਉਹ ਨਹੀਂ ਸਿਆਸਤ ਅਸੀਂ ਤਾਂ ਈਵਨ ਜਿਹੜਾ ਕੱਲ ਵਾਲਾ ਹੈ ਉੱਥੇ ਵੀ ਇਹੀ ਸਖਤ ਆਰਡਰ ਨੇ ਐਸਆਈਟੀ ਨੂੰ ਵੀ ਤੇ ਪੁਲਿਸ ਨੂੰ ਵੀ ਕਿ ਤੁਸੀਂ ਅੰਦਰ ਨਹੀਂ ਆ। ਤੁਸੀਂ ਬੁਲਾਓ ਐਸਜੀਪੀਸੀ ਦੇ ਜਾਂ ਗੁਣੀ ਗੈਨੀ ਧਰਮ ਦੇ ਜਿਹੜੇ ਲੋਕ ਨੇ ਵਿਦਵਾਨ ਉਹਨਾਂ ਨੂੰ ਬੁਲਾਓ ਉਹ ਕਮੇਟੀ ਨਾਲ ਗੱਲ ਕਰਨਗੇ ਕੀ ਹੈ ਕਾਰਨ ਵੀ ਜੇ ਉਹ ਕਹਿ ਦੇਣ ਕਿ ਹਾਂਜੀ ਅਸੀਂ ਸੈਟੀਸਫਾਈਡ ਆ ਇਹ ਸਾਰੇ ਸਰੂਪਾਂ ਦਾ ਬਕਾਇਦਾ ਮਾਨਸਨ ਮਰਿਆਦਾ ਹੈ ਪਰ ਇਹ ਵੀ ਪਰਚੀਆਂ ਜਿਹੜੀਆਂ ਨੇ ਉਹ ਇੱਥੋਂ ਜਾਂ ਇੱਥੋਂ ਇਹਨਾਂ ਕੋਲੇ ਨਹੀਂ ਪਹੁੰਚ ਸਕਿਆ ਜੋ ਕਹਿ ਦੇਣਗੇ ਅਸੀਂ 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 ਕਹਾਂ ਠੀਕ ਹੈ ਜੀ ਸਾਨੂੰ ਕੀ ਅਸੀਂ ਕੋਈ ਸਿਆਸਤ ਕੀ ਅਸੀਂ ਕੋਈ ਦਖਲ ਅੰਦਾਜ਼ੀ ਵੀ ਨਹੀਂ ਕਰਦੇ ਕਿੰਨੇ ਚਿਰ ਚੋ ਜਿਹੜੀ ਮੁਕੰਮਲ ਹੋ ਰਹੀ ਦੀ ਚਾਰਜ ਦੇਖੋ ਇਹ ਤਾਂ ਕੀ ਪਤਾ ਹੈ ਹੁਣ ਸਾਡੇ ਕੋਲ ਕਿੰਨੀਆਂ ਕਿ ਸ਼ਿਕਾਇਤਾਂ ਆਉਣਗੀਆਂ ਵੀ ਕੀ ਪਤਾ ਹੈ ਵੀ ਐ ਤਾਂ ਵੈਸੇ ਗੁਰੂ ਸਾਹਿਬ ਦੀ ਮਹਿਮਾ ਕਰਨ ਨੂੰ ਤਾਂ ਕੋਈ ਮਨਾਹੀ ਨਹੀਂ ਕਿਸੇ ਗੱਲ ਤੋਂ ਪਰ ਇਹ ਵੀ ਜਿਸ ਕਿਸਮ ਦਾ ਹੋ ਗਿਆ ਕਿ 328 ਜਿਹੜੇ ਨੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ ਤਾਂ ਅਸੀਂ ਤਾਂ ਉਹਦੇ ਵਿੱਚ ਹੈਲਪ ਕਰਾਂਗੇ ਕਿਉਂਕਿ ਇੱਥੇ ਕੋਈ ਗਿਣਤੀ ਕਰਨੀ ਹੈ ਜੀ ਵੀ ਮੈਂ ਵੱਧ ਲੱਭ ਤੇ ਤਾਂ ਮੈਂ ਕੋਈ ਵੱਡਾ ਬਣ ਜਾਊਗਾ ਹਨਾ ਉਹ ਤੋਂ ਕਿਉਂ ਨਹੀਂ ਲੱਭੇ ਉਹ ਆ ਨਹੀਂ ਇਹਦਾ ਇਹ ਰਾਮਿਲ ਕੇ ਸਾਰਿਆਂ ਦੇ ਕੰਮ ਜੇ ਜੇ 328 ਵਾਲਾ ਮਸਲਾ ਹੱਲ ਹੋ ਜੂਗਾ ਤਾਂ ਸ਼ਾਂਤੀ ਹੋ ਜੂਗੀ ਤੇ ਲੋਕਾਂ ਦੇ ਵੀ ਮਨਾਂ ਨੂੰ ਸੈਟੀਸਫੈਕਸ਼ਨ ਮਿਲ ਜੂਗੀ ਕਿ ਚਲੋ ਸਾਡੇ ਧਰਮ 'ਚ ਜੋ ਇੱਕ ਕੋਈ ਕਨਫਿਊਜ਼ਨ ਸੀ ਜਾਂ ਕਹਿ ਲੋ ਵੀ ਕੋਈ ਗਲਤਫਹਿਮੀ ਸੀ ਉਹ ਠੀਕ ਹੋ ਗਈ ਦੂਰ ਅਸੀਂ ਕਿਸੇ ਕੈਮਰਾ ਸੁਝਾਅ ਕਰ ਲਈ ਜੀ ਸਿਕਾ ਸਰਕਾਰਾਂ ਨੂੰ ਵਿਗਿਆ ਦਿੱਤੀ ਸੀ ਪਤਾ ਲੱਗਾ ਜੀ ਕੱਲ ਕੁਝ ਨਵੇਂ ਹੋਰ ਸਾਖ ਹੋਰ ਨਵੇਂ ਪਾਵਨ ਸੂਤ ਪਤਾ ਲੱਗੇ ਨਹੀਂ ਕਿ ਇਸ ਦਾ ਕਾਰਨ ਨਹੀਂ ਹਜੇ ਤੱਕ ਕੋਈ ਅਸਰਦਾਰ ਜਾਣਕਾਰੀ ਨਹੀਂ ਅਸੀਂ ਕੱਲ ਵਾਲੇ ਦਾ ਜਿਹੜਾ ਅਸੀਂ ਉਹ ਜਦੋਂ ਆ ਕੇ ਉਹ ਕਰਨਗੇ ਉਸ ਤੋਂ ਬਾਅਦ ਫਿਰ ਅਗਲਾ ਕੋਈ ਜੋ ਵੀ ਉਹਨਾਂ ਕੋਲੇ ਕੋਈ ਜਿਹੜੇ ਵੀ ਹਨੇ ਆਪਣੇ ਐਸਆਈਟੀ ਨੇ ਜਿਨ੍ਹਾਂ ਤੇ ਪਰਚੇ ਕੀਤੇ ਆ ਉਹਨਾਂ ਤੋਂ ਜੇ ਕੋਈ ਇਨਫੋਰਮੇਸ਼ਨ ਹੋਰ ਮਿਲੂਗੀ ਤਾਂ ਅੱਗੇ ਹੋਰ ਥੈਂਕ ਯੂ